ਤਾਂ ਆਪ ਦਾ ਮੇਅਰ ਬਲਕਾਰ ਸਿੱਧੂ ਦੀ ਅਗਵਾਈ ਵਿੱਚ ਕਾਂਗਰਸੀ ਆਗੂਆਂ ਦਾ ਇੱਕ ਵਫਦ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਮਿਲਿਆ। ਇਸ ਤਰ੍ਹਾਂ ਉਹਨਾਂ ਨੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਜਿਸ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਕਈ ਗੰਭੀਰ ਦੋਸ਼ ਲਾਏ ਹਨ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਆਪਣੇ ਆਪ ਨੂੰ ਕੌਂਸਲਰ ਦੱਸ ਕੇ ਸਰਕਾਰੀ ਕਾਗਜ਼ਾਂ ਤੇ ਸਟੈਂਪ ਲਾਏ ਜਾ ਰਹੇ ਹਨ। ਅਤੇ ਲੋਕਾਂ ਨੂੰ ਗਮਰਾਹ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮਾਮਲਾ ਕਾਫੀ ਸੀਗਾ। ਦੋ ਤਿੰਨ ਮੇਨ ਮੁੱਦੇ ਸੀਗੇ ਕਿ ਠੀਕ ਹੈ ਹਾਊਸ ਨਹੀਂ ਹੈ 2022 ਤੋਂ ਐਕਸ ਕੌਂਸਲਰ ਦੀ ਮੋਰ ਬੰਦ ਕਰ ਦਿੱਤੀ ਘਟਦੀ। ਹਾਊਸ ਨਹੀਂ ਹੈ ਇਲੈਕਸ਼ਨਸ ਨਹੀਂ ਹੋਏ। ਬਾਰ-ਬਾਰ ਸਾਰੇ ਕਹਿ ਰਹੇ ਕਿ ਇਲੈਕਸ਼ਨਸ ਕਰਾਓ। ਪਰ ਜਦੋਂ ਹਾਊਸ ਹੀ ਨਹੀਂ ਹੈਗਾ ਕੌਂਸਲਰ ਹੀ ਨਹੀਂ ਬਣੇ ਇਲੈਕਸ਼ਨ ਹੀ ਨਹੀਂ ਹੋਏ ਤੇ ਜਿਹੜੇ ਕਾਰਪੋਰੇਸ਼ਨ ਦੇ ਰਜਿਸਟਰਡ ਹੈ ਜਾਂ ਅਫੀਸ਼ੀਅਲ ਡਾਕੂਮੈਂਟ ਹੈ ਉਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੈਲਫ ਡਿਕਲੇਅਰਡ ਕਾਉਂਸਲਰ ਬਨੇ ਹੋਏ ਆ ਉਹ ਆਪਣੀਆਂ ਸਟੈਂਪਸ ਕਿੱਦਾਂ ਲਗਾ ਰਹੇ ਆ ਉਹ ਕਹਿ ਰਹੇ ਜੀ ਅਸੀਂ ਕਾਉਂਸਲਰ ਦੇ ਉੱਪਰ ਆਪਣੀ ਸਟੈਂਪ ਲਗਾਈ ਹੈ ਮੇਰਾ ਇਸ਼ੂ ਵੀ ਇਹੀ ਹੈ ਜਦੋਂ ਕਾਉਂਸਲਰ ਹੈ ਹੀ ਨਹੀਂ ਤੋ ਸਟੈਂਪ ਲਗਾ ਸਕਦੇ ਆ ਜਿਹੜਾ ਇੱਕ ਆਫੀਸ਼ੀਅਲ ਡਾਕੂਮੈਂਟ ਹੋਵੇ ਜਿਹੜਾ ਸਰਕਾਰ ਦਾ ਹੋਵੇ ਕਾਰਪੋਰੇਸ਼ਨ ਦਾ ਰਜਿਸਟਰ ਹੋਵੇ ਜਦੋਂ ਕਿ ਇਲੈਕਸ਼ਨ ਹੋਇਆ ਹੀ ਨਹੀਂ ਹੈਗਾ ਦੂਸਰੀ ਗੱਲ ਕਾਰਪੋਰੇਸ਼ਨ ਦੇ ਵਿੱਚ ਜਿੰਨੀਆਂ ਵੀ ਸਾਰੀ ਕਾਰਪੋਰੇਸ਼ਨ ਹੈ ਸਾਡੀਆਂ ਪੰਜ ਮੇਨ ਜਿਹੜੀ ਵੀ ਪਾਲਿਸੀ ਗਵਰਨਮੈਂਟ ਵੱਲੋਂ ਬਣ ਕੇ ਆਂਦੀ ਹੈ ਇੱਕੋ ਜਿੱਕੀ ਲਾਗੂ ਹੁੰਦੀ ਹੈ ਹੁਣ ਸਾਡੀ ਲੁਧਿਆਣਾ ਕਾਰਪੋਰੇਸ਼ਨ ਨੇ ਇੱਕ ਨਵਾਂ ਸਾਡੇ ਤੇ ਪ੍ਰੋਪਰਟੀ ਟੈਕਸ ਦੇ ਵਿੱਚ ਐਡ ਕੀਤਾ ਕਾਲਮ ਕੈਂਸਰ ਦਾ ਬਕਾਇਆ ਟੈਸਟ ਕੈਂਸਰ ਅਸੈਸ ਲੈਣਾ ਉਹਨਾਂ ਨੇ 2013 ਦੇ ਵਿੱਚ ਸ਼ਾਇਦ ਨੋਟੀਫਿਕੇਸ਼ਨ ਚ ਹੋਊਗਾ ਲੇਕਿਨ ਇੰਪਲੀਮੈਂਟ ਨਹੀਂ ਹੋਇਆ 2022 'ਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਹਨਾਂ ਨੇ ਇੰਪਲੀਮੈਂਟ ਕਰਤਾ ਵੀ ਕੈਂਸਰ ਅਸੈਸ ਲਾਅ ਅਸੀਂ 2022 ਤੋਂ ਲੁਧਿਆਣੇ ਵਾਲੇ ਦੇ ਰਿਹਾ ਹੈ ਪਰ ਜਦੋਂ ਨਵਾਂ 2024-25 ਚ ਭਰਨਾ ਸ਼ੁਰੂ ਕੀਤਾ ਤੇ ਇਹਨਾਂ ਨੇ ਸਾਨੂੰ ਬਕਾਇਆ 2013 ਤੋਂ ਲੈ ਕੇ 9 ਸਾਲਾਂ ਦਾ ਐਡ ਕਰਕੇ ਦਿੱਤਾ ਕਿਉਂ ਕਾਦੇ ਲਈ ਜਿਹੜਾ 2000 ਪ੍ਰਾਪਰਟੀ ਟੈਕਸ ਹੈ ਕਿਸੇ ਰੈ residențial ਦਾ ਉਹਨੂੰ ਤਾਂ ਵਿਚਾਰੇ ਨੂੰ 400-500 ਰੁਪਏ ਦੇਣੇ ਵੀ ਔਖੇ ਆ ਜਿਹੜਾ ਵਿਚਾਰਾ 15000 ਰੁਪਏ ਮਹੀਨੇ ਦੇ ਕਮਾਉਂਦਾ ਹੈ ਆ ਦਿਹਾੜੀ ਕਰਦਾ ਹੈਗਾ ਆ ਤੇ ਜਿਹੜਾ ਬੰਦੇ ਵੱਡੇ ਕੰਪਲੈਕਸ ਹੈ ਜਿਹੜੇ ਕਮਰਸ਼ੀਅਲ ਹੈ ਜਿਹੜੇ ਇੰਡਸਟਰੀ ਹੈ ਜਿਹੜੇ ਲੱਖਾਂ 'ਚ ਟੈਕਸ ਦਿੰਦੇ ਆ ਤੇ ਉਹ ਫੇਰ ਦੁਬਾਰਾ ਇੰਨਾ ਇਕੱਠਾ ਹੋਇਆ ਹੋਇਆ ਲੱਖਾਂ ਦੇ ਵਿੱਚ ਐਂਡਰ ਕਿਉਂ ਦੇਣ ਉਹਨਾਂ ਤੇ ਕੀ ਆ ਗਲਤੀ ਅਫਸਰਾਂ ਦੀ ਗਲਤੀ ਲੁਧਿਆਣਾ ਕਾਰਪੋਰੇਸ਼ਨ ਦੀ ਔਰ ਪੁਗਤੇ ਕੌਣ ਲੁਧਿਆਣੇ ਦੀ ਜਨਤਾ 15 ਕਰੋੜ ਰੁਪਏ ਕਾਉਸ ਹਾਸਤੇ ਪਤਾ ਇਹ ਕਿੱਥੇ ਗਏ ਸਿਰਫ ਇੱਕ ਡੀਐਫਐਸਈ ਬਦਲਤਾ ਉਹਨੂੰ ਇਥੋਂ ਮੋਗੇ ਭੇਜਦਾ ਵੀ ਜਦੋਂ ਪੈਸੇ 15 ਕਰੋੜ ਰੁਪਏ ਦੀ ਪੇਮੈਂਟ ਹੋਈ ਹੈ ਉੱਤੇ ਜਿਹੜਾ ਡਿਪਾਰਟਮੈਂਟ ਦਾ ਹੈੱਡ ਆ ਉਹਦੇ ਵੀ ਸਾਈਨ ਹੋਏ ਹੋਣਗੇ ਉੱਤੇ ਜਨਰਲ ਕਮਿਸ਼ਨਰ ਦੇ ਉੱਤੇ ਐਡੀਸ਼ਨਲ ਕਮਿਸ਼ਨਰ ਦੇ ਉੱਤੇ ਕਮਿਸ਼ਨਰ ਸਾਹਿਬ ਦੇ ਸਭ ਦੇ ਸਾਈਨ ਹੋਏ ਹੋਣਗੇ ਕੋਈ 100 ਰੁਪਏ ਤਾਂ ਨਿਕਲੇ ਨਹੀਂ 15 ਕਰੋੜ ਰੁਪਏ ਨਿਕਲੇ ਆ ਤੇ ਇੱਕ ਬੰਦੇ ਤੇ ਐਕਸ਼ਨ ਕਿਉਂ ਤੁਸੀਂ ਪਿੱਛੇ ਵੀ ਦੇਖਿਆ ਹੋਣਾ ਪਿਛਲੇ ਸਾਲ ਵੀ ਸਾਡੇ ਕਾਰਪੋਰੇਸ਼ਨ ਦੇ EMPLOYEES ਹੀ ਨਹੀਂ ਹੈਗੇ ਉਹਨਾਂ ਦੇ ਖਾਤੇਾਂ ਵਿੱਚ ਪੈਸੇ ਜਾ ਰਹੇ ਆ ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ ਮੇਰੇ ਨਾਲ ਬੈਠੇ ਜਾਂਦੇ ਹੋ ਦੱਸੋ ਉਹਨਾਂ ਤੇ ਕੀ ਕਾਰਵਾਈ ਹੋਈ ਨਾ ਕਿਸੇ ਅਫਸਰ ਤੇ ਹੋਈ ਨਾ ਕਿਸੇ EMPLOYEES ਤੇ ਹੋਈ ਵਿਚਾਰੇ ਜਿਹੜੇ ਦੋ ਕਲਰਕ ਸੇਵਾਦਾਰ ਸੀਗੇ ਉਹਨਾਂ ਨੂੰ ਸਸਪੈਂਡ ਕਰਕੇ ਰੱਖਤਾ ਇੰਨੀਆਂ ਵੱਡੀਆਂ ਰਕਮਾਂ ਜਿਹੜੀਆਂ ਕਾਰਪੋਰੇਸ਼ਨ ਦੇ ਵਿੱਚੋਂ ਨਿਕਲ ਰਹੀਆਂ ਹੈਗੀਆਂ ਆ ਉਹ ਕਿਹਦੀ ਮਨਜ਼ੂਰੀ ਨਾਲ ਕਿਹਦੇ ਉਹਦੇ ਨਾਲ ਇੱਧਰ ਉੱਧਰ ਖੁਦਰ-ਬਦਰ ਹੋ ਰਹੀਆਂ ਆ ਅੱਗੋਂ ਇਲੈਕਸ਼ਨ ਹੋਣੇ ਆ ਨਵਾਂ ਹਾਊਸ ਬੰਨਣਾ ਆ ਮਰ ਕੇ ਸਾਨੂੰ ਤਾਂ ਲੁਧਿਆਣੇ ਨੂੰ ਇਹ ਖਤਮ ਹੀ ਕਰਕੇ ਜਾਣਗੇ ਐਮਐਲਏ ਜਿੰਨੇ ਹੈਗੇ ਦੇਖੋ ਮੈਂ ਤਾਂ ਇੱਕ ਲੱਭੀ ਐ ਤੇ ਰਜਿਸਟਰ ਤੁਸੀਂ মিডিਆ ਵਾਲੇ ਆਂ ਕਾਰਪੋਰੇਸ਼ਨ ਜਾ ਕੇ ਸਾਰੇ ਰਜਿਸਟਰ ਚੈੱਕ ਕਰਵਾ ਲਓ ਸਾਰਿਆਂ ਦੀ ਮਿਲਾਂਗੀ ਮੈਂ ਤੁਹਾਨੂੰ ਪੇਪਰ ਦੇ ਦਿੰਨੀ ਆ ਮੇਰੇ ਫੇਸਬੁੱਕ ਤੇ ਵੀ ਅਪਲੋਡ ਹੈਗਾ ਆ ਵਾਰਡ ਨੰਬਰ 64 ਦੇ ਸੈਫ ਡਿਕਲੇਰਡ ਕੌਂਸਲਰ ਵਾਰਡ ਨੰਬਰ 64 ਜਿਹੜਾ ਨਵਾਂ ਪੁਰਾਣਾ 77 ਤੇ 78 ਉਹਨਾਂ ਨੇ ਆਪਣੀ ਸਟੈਂਪ ਲਾਈ ਆ ਤੁਸੀਂ ਦੇਖ ਲੈਣਾ ਤੀਜੀ ਗੱਲ ਤੋਂ ਪਹਿਲਾਂ ਹੀ ਲੱਗਦਾ ਵੀ ਸਟੈਂਪ ਲੱਗਣ ਲੱਗੀ ਆ ਮੈਂ ਕੋਈ ਨਹੀਂ ਇਲੈਕਟਡ ਹੋਏ ਨਹੀਂ ਕੌਂਸਲਰ ਤੇ ਮੈਂ ਕਹਿੰਦੀ ਆ ਠੀਕ ਹੈ ਵੀ ਤੁਸੀਂ ਨਈ ਇਲੈਕਸ਼ਨ ਕਰਾਣੇ ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਨੂੰ ਸਰੈਂਡਰ ਘਟਾ ਐਮਐਲਐਸ ਨੂੰ ਦੇ ਦਿੱਤਾ ਤੁਸੀਂ ਸੋ ਕਾਲਡ ਸੈਲਫ ਡਿਕਲੇਅਰਡ ਕੌਂਸਲਰ ਬਣਾਤੇ ਫਿਰ ਲੋਕਾਂ ਦੀ ਕਚੈਰੀ ਚ ਆਏ ਸਾਰੇ ਜਨੇ ਅਸੀਂ ਔਰ ਤੁਹਾਡੇ ਸਾਹਮਣੇ ਵੀ ਆਂ ਸ਼ਹਿਰ ਦਾ ਹਾਲ ਦੇਖ ਲੋ ਸੜਕਾਂ ਦੇ ਉੱਪਰ ਕੂੜਾ ਆ ਜਗ੍ਹਾ ਜਗ੍ਹਾ ਗੰਦ ਪਿਆ ਹੈਗਾ ਲਾਈਟਾਂ ਜਗ ਰਹੀਆਂ ਬੁਝ ਰਹੀਆਂ ਸਾਰੇ ਸੀਵਰੇਜ ਬੰਦ ਪਿਆ ਜਿੱਥੇ ਇਥੇ ਤੁਸੀਂ ਰਹਿਨੇ ਹੋ ਦੱਸ ਦੋ ਜਦੋਂ ਬਾਰਿਸ਼ ਆਉਂਦੀ ਤੁਹਾਡੇ ਘਰਾਂ ਚ ਪਾਣੀ ਜਾਂਦਾ ਕਿ ਨਹੀਂ ਜਾਂਦਾ ਸਾਰਿਆਂ ਦੇ ਜਾਂਦਾ ਹੋਣਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ ਤੇ ਫਿਰ ਹੈ ਕੀ ਐ ਜੇ ਇਹਨਾਂ ਨੇ ਸਰੈਂਡਰ ਹੀ ਕੀਤਾ ਹੋਇਆ ਸਾਰੀ ਕਾਰਪੋਰੇਸ਼ਨ ਵੇਚ ਕੇ ਹੀ ਰੱਖਤੀ ਹੈਗੀ ਐਮਐਲਏਸ ਨੇ ਜਾਂ ਸਰਕਾਰ ਤੇ ਮੇਰੀ ਰਿਕੁਐਸਟ ਹੈ ਭਗਵਾਨ ਮਾਨ ਜੀ ਨੂੰ ਸੜੇ ਮਾਨਯੋਗ ਚੀਫ ਮਿੰਸਟਰ ਸਾਹਿਬ ਹੈ ਚੰਗੇ ਡਿਸੀਜਨ ਲੈਂਦੇ ਆ ਜਰਾ ਥੋੜਾ ਜਿਆ ਲੁਧਿਆਣੇ ਵਾਲ ਵੀ ਚਾਤੀ ਮਾਰ ਲੈਣ ਡੀਸੀ ਮੈਡਮ ਨੇ ਇਹ ਕਿਹਾ ਕਿ ਅਸੀਂ ਮੈਂ ਇਹ ਸੈਂਡ ਕਰਦੀ ਨਹੀਂ ਆ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਉਹ ਇੱਥੇ ਕੀ ਇਲੈਕਸ਼ਨ ਲੈਂਦੇ ਆ ਪਰ ਮੈਂ ਡੀਸੀ ਮੈਡਮ ਤੇ ਭਰੋਸਾ ਕਰੂੰਗੀ ਦੇਖੋਗੇ ਕਿ ਹਫਤੇ 10 ਦਿਨ ਦੇ ਵਿੱਚ ਕੀ ਇੱਥੇ ਹੁੰਦੀ ਹੈ ਕਾਰਵਾਈ ਕਿਉਂਕਿ ਜਿੰਨੇ ਵੀ ਇਸ਼ੂ ਅੱਜ ਤੱਕ ਮੈਂ ਉਠਾਏ ਆਂ ਚਾਹੇ ਉਹ EMPLOYEES ਦੀ ਜਿਹੜੇ ਸਾਡੇ ON ROLL ਨਹੀਂ ਹੈਗੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾਂਦਾ ਕਾ ਉਸ ਦਾ ਸਫਾਈ ਦਾ ਮੈਂ ਉੱਪਰ ਚੀਫ ਸੈਕਟਰੀ ਤੱਕ ਨੂੰ ਮੇਲਸ ਪਾਈਆਂ ਹੈਗੀਆਂ ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ ਕੋਈ ਜਵਾਬ ਨਹੀਂ ਆਇਆ ਕੁਝ ਵੀ ਤੁਹਾਨੂੰ ਮੈਸੇਜ ਵੀ ਨਹੀਂ ਉਹ ਕਨਵੇ ਕਰਦੇ ਵੀ ਤੁਹਾਡੀ ਅਸੀਂ ਐਸੈਪਟ ਵੀ ਕੀਤੀ ਆ ਜਾਂ ਰੱਦੀ 'ਚ ਸਿੱਟਦੀ ਹੈਗੀ ਹੈ ਜਿਸਟ੍ਰਕਚਰ ਨਾਲ ਇਹਨਾਂ ਨੇ ਸੈਸ ਲਾਇਆ 13 ਤੋਂ ਉਹਦਾ ਵੀ ਗੱਲ ਕੀਤੀ ਹੈ ਨਾ ਇਹ ਮੁੱਦਾ ਵੀ ਉੱਚਕਿਆ ਗਿਆ ਵੀ ਰਾਸ਼ਨ ਕਾਰਡ ਜਦ ਬਣ ਨਹੀਂ ਰਹੇ ਰਾਸ਼ਨ ਕਾਰਡਾਂ ਦੇ ਉੱਤੇ ਕੈਪ ਲੱਗਿਆ ਹੋਇਆ ਤੇ ਸਾਰੇ ਪੋਲੀਟਿਕਲੀ ਐਮਐਲਆ ਦੇ ਦਫ਼ਤਰਾਂ ਦੇ ਵਿੱਚ ਰਾਸ਼ਨ ਕਾਰਡ ਭਰੇ ਜਾ ਰਹੇ ਆ ਲੋਕਾਂ ਨਾਲ ਇੱਕ ਬਹੁਤ ਵੱਡੀ ਠੱਗੀ ਹੋ ਰਹੀ ਹੈ ਜਦੋਂ ਬਣ ਨਹੀਂ ਸਕਦੇ ਰਾਸ਼ਨ ਕਾਰਡ ਤੇ ਫਿਰ ਫਾਰਮ ਭਰ ਕੇ ਲੋਕਾਂ ਨੂੰ ਗੁੰਮਰਾ ਕਿਉਂ ਕੀਤਾ ਜਾ ਰਿਹਾ ਉਹਨਾਂ ਨੇ ਕਿਹਾ ਵੀ ਉਹਦੇ ਉੱਤੇ ਛੇਤੀ ਕਾਰਵਾਈ ਕਰਨਗੇ ਤੇ ਕਹਿੰਦੇ ਅਸੀਂ ਇਹਦੇ ਵੱਲੋਂ ਸਾਰਾ ਕਲੈਰਿਟੀ ਵੀ ਕਰਾਂਗੇ ਤੇ ਜਿੱਥੇ-ਜਿੱਥੇ ਹੋਰ ਕੁਝ ਮੁੱਦਿਆਂ ਦੇ ਉੱਤੇ ਸੀ ਜਿਹੜੇ ਸਟੈਂਪ ਲੱਗਣਦੇ ਆ ਹੋਰ ਸੀਗੇ ਉਹ ਕਹਿੰਦੇ ਤੁਸੀਂ ਜਿੱਥੇ-ਜਿੱਥੇ ਪ੍ਰੋਬਲਮ ਆਉਂਦੀ ਆ ਸਾਨੂੰ ਪ੍ਰੂਫ ਦੇ ਦਿਓ ਅਸੀਂ ਅਗਲੀ ਵਾਰ ਜਦੋਂ ਆਵਾਂਗੇ ਸਾਰੇ ਕਾਗਜ਼ ਚੱਕ ਕੇ ਲਿਆ ਕੇ ਆਪਣੇ ਦਫ਼ਤਰ ਵਾਲਿਆਂ ਨੂੰ ਦੇ ਦਾਂਗੇ ਵੀ ਆ ਲੋ ਟਾਪ ਆਊਟ ਕਰੋ ਉਹ ਕਹਿੰਦੇ ਵੀ ਤੁਸੀਂ ਸਰਕਾਰ ਦੇ ਬੁੱਢੇ ਨਾਲੋਂ ਲੈਟੇ ਕੱਪਲਾ ਹੋਇਆ ਉਹ ਪਗੜੀ ਲੱਗ ਰਿਹਾ ਕਿੱਥੇ ਗਿਆ ਪਹਿਲੇ ਹੀ ਵਿਜੀਲੈਂਸ ਦੀ ਸੀਵੀ ਜਾਂਚ ਕਰਵਾਉਗੇ ਕਿੱਦਾਂ ਦੇ ਦੇ ਸੀ ਕੌਣ ਸੀ ਕਮੇਟੀ ਦਾ ਚੇਅਰਮੈਨ ਕੌਣ ਸੀ ਸਰ ਗੁਰਪ੍ਰੀਤ ਗੋਤਰੀ ਤਾਂ ਫਿਰ ਉਹ ਆਪ ਤਾਂ ਸਰਕਾਰ ਦੇ ਵਿੱਚ ਚੇਅਰਮੈਨ ਸੀਗਾ ਤੇ ਜਿਹੜੀ ਸਰਕਾਰ 'ਚੋਂ ਆਪ ਹਿੱਸੇਦਾਰ ਸੀਗਾ ਤੇ ਉਹ ਉਹ ਬੰਦਾ ਹੁਣ ਠੱਗੀ ਦੇ ਕਿਹੜੇ ਅਫਸੋਸ ਲਾ ਸਕਦਾ ਤੁਸੀਂ ਆਪ ਇਤੋਂ ਲਾਲੋ ਅੰਦਾਜ਼ਾ ਇਹ ਹਲਕੀ ਰਾਜਨੀਤੀ ਹੈ ਇਹ ਘਟੀਆ ਸਿਆਸਤ ਅਸੀਂ ਕਰਦੇ ਜੀ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ